ਇਹਨੂੰ ਗੱਲ ਦੱਸ ਦੇ, ਕੀ ਗੱਲ
ਹੈ? ਕਿੱਦਾਂ? ਇੱਕ ਮਿੰਟ ਯਾਰ, ਹੈ
ਬੋਲਿਓ ਨਾ।
ਕੀ ਕਹਿੰਦੇ ਦੱਸ।
ਉਹ ਬੋਲ ਕੇ ਦੱਸ, ਇਹ ਸ਼ਰਮੇ ਨੂੰ ਦੱਸ ਦੇ ਕੀ ਗੱਲ ਆ।
ਇੱਥੇ ਇੱਥੇ ਦੱਸ, ਗੱਲ ਪੁੱਛਣ ਭੇਜਿਆ, ਗੱਲ ਦੱਸ ਦੇ।
ਇੱਧਰ ਨਾ ਬਾਲਾ ਬੋਲੋ, ਇੱਧਰ ਨਾ ਵੜੋ ਗੰਦ ਕਦੋਂ ਵਾਸਤੇ।
ਗੱਲ ਦੱਸ ਦੇ ਬੇਟਾ। ਨਾ ਵੀਰੇ, ਕਦੋਂ ਨਾ ਜਾਈ।
ब्रेकिंग न्यूज, Kapurthala के सरकारी अस्पताल की पानी की टैंकी पर एक तकरीबन अठारह वर्षीय नौजवान चढ़ गया है और पिछली काफी देर से वह टैंकी पर चढ़ा हुआ है। पुलिस और अस्पताल प्रशासन मौके पर पहुंच गया है और उससे वार्तालाप करने की कोशिश की जा रही है। दूसरी तरफ एक दो लोगों ने टैंकी पर जा उससे बातचीत करने की कोशिश की, पर उसने एक निजी स्कूल से सर्टिफिकेट को लेकर कोई विवाद की बात कही है, जो कि उसकी बारहवीं कक्षा से संबंधित है। पर जब बात की तो विस्तार से जानने की कोशिश की गई तो उसने टैंकी से छलांग लगाने की धमकी दे दी। प्रशासन के अनुसार नौजवान फिलहाल मानसिक रूप से परेशान है और उसे नीचे लाने के प्रयास किए जा रहे हैं। कपूरथला से पत्रकार राजेंद्र कुमार कपूरथला की विशेष रिपोर्ट।
ਕੰਨ ਕਹਿੰਦਾ ਵੀ ਉੱਪਰ ਚੜੇ, ਜਿੰਨਾ ਚਿਰ ਐਸਡੀਐਮ ਸਾਹਿਬ ਨਹੀਂ ਆਉਂਦੇ ਅਸੀਂ ਓਨਾ ਚਿਰ ਥੱਲੇ ਨਹੀਂ।
ਨਹੀਂ, ਇਹ ਇਹ ਧਮਕੀ ਕਿਹਨੂੰ ਦਿੱਤੀ ਪਰਚੇ ਦੀ?
ਇਹਨਾਂ ਨੂੰ ਪਰਚਾ ਕਰਨ ਦੀ ਜੀ ਇਹਨਾਂ ਨੇ ਸਕੂਲ ਦਾ ਇਹ ਅਹ, ਕਿਹੜਾ ਸਕੂਲ ਕਿਹੜਾ?
ਬ- ਲੜਕੇ ਨੂੰ ਦਿੱਤੀ ਹੈ ਜੀ, ਜੀਡੀ ਗੋਇੰਦਕਾ,
ਜੀਡੀ ਗੋਇੰਦ ਸਕੂਲ ਆ ਕਪੂਰਥਲਾ ਦੇ ਵਿੱਚ, ਭਵਾਨੀਪੁਰ।
ਭਵਾਨੀਪੁਰ। ਹਾਂ, ਭਵਾਨੀਪੁਰ ਚ।
ਤੇ ਉਹਦੇ ਵਿੱਚ ਨਾ ਬਹੁਤ ਤਕੜੀ ਠੱਗੀ ਹੋ ਰਹੀ ਹੈ। ਜਿੱਦਾਂ ਇੰਟਰਨੈਸ਼ਨਲ ਸਕੂਲ ਆ, ਬਾਹਰ ਉਹਨੇ ਇੰਟਰਨੈਸ਼ਨਲ ਲਿਖਿਆ, ਜਦੋਂ ਉਹ ਸਕੂਲ ਦੇ ਵਿੱਚ ਜਿੱਦਾਂ ਫੀਸ ਪਰਚੀ ਕੱਢਦੇ ਉਦੋਂ ਵੀ ਇੰਟਰਨੈਸ਼ਨਲ ਦੀ ਦਿੰਦੇ ਆ, ਪਰ ਜਦੋਂ ਸਰਟੀਫਿਕੇਟ ਦਿੰਦੇ ਆ ਉਦੋਂ ਜਿਹੜਾ ਪਬਲਿਕ ਦਾ ਨਾਮ ਦਿੱਤਾ ਜਾਂਦਾ ਵਾ।
ਹਾਂ, ਹਾਂਜੀ। ਪਰ ਸਰਟੀਫਿਕੇਟ ਜਿਹੜੇ ਆ ਉਹ ਪਬਲਿਕ ਸਕੂਲ ਦੇ ਦਿੱਤੇ ਜਾਂਦੇ ਆ।
ਇਸ ਕਰਕੇ ਇਹਨੇ ਆਵਾਜ਼ ਉਠਾਈ ਤੇ ਪ੍ਰਸ਼ਾਸਨ ਤੇ ਸਕੂਲ ਦੇ ਨਾਲ ਮਿਲ ਕੇ ਉਹਨਾਂ ਨੇ ਜਿਹੜਾ ਇਹਨੂੰ ਸਕੂਲ ਚੋਂ ਬਾਹਰ ਕੱਢ ਦਿੱਤਾ। ਜਿਹੜੇ ਪਰਚੇ ਆਪਦੇ ਉਹਨਾਂ ਨੇ ਉਹ ਵੀ ਆਪਣੇ ਡੀਓ ਦਫ਼ਤਰ ਦੇ ਬਾਹਰ ਦਿੱਤੇ ਸੀ ਤੇ ਇਸ ਕਰਕੇ ਉਹ ਉੱਪਰ ਚੜ੍ਹਿਆ।
ਇਹ ਧਰਨੇ ਤੇ ਵੀ ਬੈਠਾ ਰਿਹਾ, ਦੱਸੋ।
ਅੱਜ ਅਸੀਂ ਉਹਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਵੀ ਭਾਈ ਥੱਲੇ ਆ ਜਾ, ਉਹ ਛਾਲ ਮਾਰ ਦੇਣ ਲੱਗਾ ਸੀ। ਉਹ ਪੂਰਾ ਸਹਿਮਿਆ ਹੋਇਆ ਵਾ। ਇਸ ਕਰਕੇ ਉਹਨੇ ਇਹ ਗੱਲ ਕਹੀ ਵੀ ਜਿੰਨਾ ਚਿਰ ਐਸਡੀਐਮ ਸਾਹਿਬ ਨੇ ਜਿਹੜਾ ਮੈਨੂੰ ਵੱਧ ਘੱਟ ਜਿਹੜੇ ਸ਼ਬਦਾਵਲੀ ਬੋਲੀ ਆ ਪਰਚਾ ਕਰਨ ਦੀ, ਜਿੰਨਾ ਚਿਰ ਆ ਕੇ ਉਹ ਮੇਰੇ ਤੋਂ ਮਾਫੀ ਨਹੀਂ ਮੰਗਦੇ ਮੈਂ ਥੱਲੇ ਨਹੀਂ।
ਹੁਣ ਐਸਡੀਐਮ ਸਾਹਿਬ ਆ ਰਹੇ ਇੱਥੇ?
ਇਹ ਤਾਂ ਜੀ ਪ੍ਰਸ਼ਾਸਨ ਹੀ ਦੱਸ ਸਕਦਾ ਵੀ ਐਸਡੀਐਮ ਸਾਹਿਬ ਆ ਰਹੇ।
ਪ੍ਰਸ਼ਾਸਨ ਹੀ ਕਰੇਗਾ ਜੀ।
ਤੁਸੀਂ ਉੱਤੇ ਤੁਸੀਂ ਉੱਤੇ ਗਏ ਸੀਗੇ, ਲਿਆਉਣ ਦੀ ਕੋਸ਼ਿਸ਼ ਕੀਤੀ, ਆਏ?
ਅਸੀਂ ਜੀ ਉਹਨੂੰ ਬਹੁਤ ਲਿਆਉਣ ਦੀ ਕੋਸ਼ਿਸ਼ ਕੀਤੀ, ਉਹ ਉੱਤੋਂ ਛਾਲ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਅਸੀਂ।
ਅਸੀਂ ਉਹਨੂੰ ਰਿਲੈਕਸ ਕੀਤਾ ਵੀ ਬਹਿ ਜਾ, ਕੋਈ ਨਹੀਂ, ਤੇਰਾ ਜਿਹੜਾ ਮਸਲਾ ਅਸੀਂ ਹੱਲ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ।
ਅੱਛਾ, ਇਹਨਾਂ ਦੇ ਫਾਦਰ ਸਾਹਿਬ ਨਹੀਂ ਆਏ ਇੱਥੇ ਪਹੁੰਚੇ?
ਇਹਨਾਂ ਦੇ ਫਾਦਰ ਸਾਹਿਬ ਆ ਰਹੇ, ਉਹਨਾਂ ਨੂੰ ਪਤਾ ਨਹੀਂ, ਇਹ ਖੁਦ ਆ ਕੇ ਟੈਂਕੀ ਤੇ ਚੜ੍ਹ ਗਿਆ। ਕਹਿੰਦਾ ਵੀ ਮੇਰੇ ਤੇ ਜਦੋਂ ਇਹਨੇ ਪਰਚਾ ਕਰਨ ਦੀ ਕੋਸ਼ਿਸ਼ ਕੀਤੀ ਆ, ਮੈਂ ਪੜ੍ਹਾਈ ਕਰ ਰਿਹਾ ਸਕੂਲ ਦੇ ਵਿੱਚ, ਪਰ ਪੰਜਾਬ ਸਰਕਾਰ ਜਿਹੜੀ ਕਹਿ ਰਹੀ ਆ ਮੈਂ ਸਿੱਖਿਆ ਦੇ ਨਾਮ ਤੇ ਕ੍ਰਾਂਤੀ ਲੈ ਕੇ ਆਈ ਆ, ਉਹ ਇਹ ਕ੍ਰਾਂਤੀ ਆ ਜਿਹੜੀ ਟੈਂਕੀਆਂ ਦੇ ਉੱਪਰ ਚੜ੍ਹ ਰਹੀ ਹੈ।
ਓਕੇ।
ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਕੋਈ ਇਸ਼ੂ ਹੈਗਾ ਜੀ, ਬਾਕੀ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਆ ਕੇ ਉਹ ਤੁਹਾਨੂੰ ਬੈਟਰ ਬਰੀਫ ਕਰ ਸਕਦੇ ਆ। ਇਹਨਾਂ ਦਾ ਜਿਵੇਂ ਫੀਸ ਦਾ ਕੋਈ ਕੁਛ ਰੌਲਾ ਹੈ ਕਿ ਇਹ ਨਾਮ ਸਕੂਲ ਇੰਟਰਨੈਸ਼ਨਲ ਸਕੂਲ ਹੈ, ਪਰ ਉਹ ਜਿਹੜੀ ਫੀਸ ਸਲਿੱਪ ਆ ਉਹ 'ਤੇ ਪਬਲਿਕ ਸਕੂਲ ਲਿਖਦੇ ਆ। ਉਹਨਾਂ ਨੂੰ ਲੈ ਕੇ ਇਹਨਾਂ ਦਾ ਕੁਝ ਦਿਨਾਂ ਦਾ ਵਿਵਾਦ ਵੀ ਚੱਲ ਰਿਹਾ ਸੀਗਾ ਤੇ ਪ੍ਰੀਲਿਮਿਨਰੀ ਜੋ ਸਾਨੂੰ ਲੱਗਦਾ ਉਸੇ ਮੰਗ ਨੂੰ ਲੈ ਕੇ ਮੁੰਡਾ ਉੱਪਰ ਗਿਆ ਹੋਇਆ ਜੀ।
ਤੇ ਸਰ, ਇਹ ਇਹ ਕਦੋਂ ਕੁ ਤੱਕ ਜਿਹੜੇ ਕਿ ਇੱਥੇ ਦੇ ਜਿਹੜੇ ਕਿ ਆਪਣੇ ਕੋਈ ਵੀ ਇੱਥੇ ਹਸਪੀਟਲ ਦੇ ਵਿੱਚ ਹਰ ਵੇਲੇ ਕੋਈ ਨਾ ਕੋਈ ਹੁੰਦਾ ਵਾ, ਕਿ ਉਹਨਾਂ ਨੂੰ ਅਹ, ਪਤਾ ਨਹੀਂ ਲੱਗਾ ਕੀ ਮੁੱਖ ਕਾਰਨ ਹੈਗਾ ਕਿ ਕਿਉਂ ਚੜਿਆ? ਕੋਈ ਇੱਥੇ ਹੋਰ ਕੋਈ ਅਧਿਕਾਰੀ ਨਹੀਂ ਸੀਗਾ।
ਨਹੀਂ ਜੀ, ਇਹ ਸਾਈਡ ਤੇ ਪੈ ਜਾਂਦੀ ਹੈ ਟੈਂਕੀ ਜੀ, ਤੇ ਮਤਲਬ ਇੱਥੇ ਐਜੂਕੇਸ਼ਨ ਡਿਪਾਰਟਮੈਂਟ ਦਾ ਤਾਂ ਕੋਈ ਸਿੱਧਾ ਲਿੰਕ ਨਹੀਂ ਹੈ। ਅਸੀਂ ਹੁਣ ਆ ਕੇ ਜਦੋਂ ਵੈਰੀਫਾਈ ਕੀਤਾ ਤਾਂ ਸਾਨੂੰ ਪਤਾ ਲੱਗਿਆ ਜੋਗਾ ਸਿੰਘ ਅਟਵਾਲ ਉਹਨਾਂ ਦਾ ਬੇਟਾ, ਤੇ ਥੋੜ੍ਹੇ ਦਿਨ ਪਹਿਲਾਂ ਇਹਨਾਂ ਨੇ ਇੱਕ ਵੀਡੀਓ ਵੀ ਕੱਢੀ ਸੀਗੀ ਜਦੋਂ ਇਹ ਆਪਣੀ ਨਾਰਾਜ਼ਗੀ ਜ਼ਾਹਿਰ ਕਰ ਰਹੇ ਸੀਗੇ, ਤੇ I think ਇਹ ਉਹੀ ਮੈਟਰ ਹੈ ਜਿਹਦੇ ਰਿਗਾਰਡਿੰਗ ਇਹ ਆਪਣੀ ਡਿਮਾਂਡ ਨੂੰ ਲੈ ਕੇ ਉੱਪਰ ਗਿਆ ਹੋਇਆ ਸੀ।
ਤੁਹਾਡੇ ਜਿਹੜੇ ਕਿ ਤੁਹਾਡੇ ਜਿਹੜੇ ਕਿ ਕੋਈ ਸੀਨੀਅਰ ਸੀਨੀਅਰ ਅਧਿਕਾਰੀ ਕੋਈ ਆਪਣੇ ਡੀਸੀ ਸਾਹਿਬ ਜਾਂ ਐਸਐਸਪੀ ਸਾਹਿਬ ਤੱਕ ਕੋਈ ਹਾਲੇ ਤੱਕ ਨਹੀਂ
ਇਹਨਾਂ ਦੇ ਨਾਇਬ ਤਹਿਸੀਲਦਾਰ ਸਾਹਿਬ ਇੱਥੇ ਪਹੁੰਚ ਚੁੱਕੇ ਆ ਜੀ, ਤੇ ਐਸਡੀਐਮ ਮੈਡਮ ਨੂੰ ਤੇ ਡੀਸੀ ਸਰ ਨੂੰ ਵੀ ਅਸੀਂ ਕਨਵੇ ਕਰ ਦਿੱਤਾ ਤੇ ਨਾਇਬ ਤਹਿਸੀਲਦਾਰ ਸਾਹਿਬ ਕਨਵੇ ਕਰ ਰਹੇ।
ਉਹਨਾਂ ਦੀ ਹੁਣ
ਬਾਕੀ ਐਜੂਕੇਸ਼ਨ ਡਿਪਾਰਟਮੈਂਟ ਦਾ ਮਸਲਾ ਤਾਂ ਉਹ ਵੀ ਇੱਥੇ ਪਹੁੰਚਦੇ ਹੋਣਗੇ।
ਉਹਨਾਂ ਦੀਆਂ ਕੀ ਮੰਗਾਂ ਹੈ, ਕਦੋਂ ਤੱਕ ਇਹ ਥੱਲੇ ਉਤਰੇਗਾ?
ਉਹ ਤਾਂ ਜੀ ਹੁਣ ਆ ਕੇ ਉਹਨੇ ਸਾਡੇ ਨਾਲ ਹਜੇ ਜ਼ਿਆਦਾ ਇੰਗੇਜ ਨਹੀਂ ਕੀਤਾ, ਤੇ ਅਸੀਂ ਉਨੀ ਦੇਰ ਤੱਕ ਬਾਕੀ ਪ੍ਰੀਕਾਸ਼ਨਸ ਲੈ ਰਹੇ ਹਾਂ। ਸਾਈਡ ਤੇ ਮੈਟਰਸਸ ਵਗੈਰਾ, ਬਾਕੀ ਫਾਇਰ ਬ੍ਰਿਗੇਡ ਵਗੈਰਾ ਇੱਥੇ ਪਹੁੰਚ ਚੁੱਕੀ ਹੈ, ਤੇ ਜਦੋਂ ਡਿਪਾਰਟਮੈਂਟ ਵਾਲੇ ਆਉਂਦੇ ਆ ਉਹ ਉਹਨਾਂ ਨੂੰ ਇੰਗੇਜ ਕਰਨਗੇ ਤੇ ਉਹ ਤੁਹਾਨੂੰ ਬੈਟਰ ਦੱਸ ਸਕਣਗੇ।
ਸੋ ਸਾਡੇ ਨਾਲ ਜਿਹੜੇ ਕਿ
ਅਸੀਂ ਜੀ ਆਸੇ-ਪਾਸੇ ਇੱਕ ਤਾਂ ਟ੍ਰੈਫਿਕ ਰੈਗੂਲੇਸ਼ਨ ਦਾ ਧਿਆਨ ਰੱਖ ਰਹੇ ਹਾਂ, ਲੋਕਾਂ ਦਾ ਧਿਆਨ ਰੱਖ ਰਹੇ ਹਾਂ। ਬਾਕੀ ਅਸੀਂ ਜਿੰਨੇ ਵੀ ਮੈਟਰਸਸ ਹੋ ਸਕਦੇ ਆ ਉਹਨਾਂ ਦਾ ਪ੍ਰਬੰਧ ਕਰਕੇ ਆਸੇ-ਪਾਸੇ ਮੈਟਰਸ ਰੱਖ ਰਹੇ ਹਾਂ ਤੇ ਉਹਨੂੰ ਉਨੀ ਦੇਰ ਤੱਕ ਪੋਜ਼ਿਟਿਵਲੀ ਇੰਗੇਜ ਕਰਨ ਦੀ ਤੇ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। Thank you.